ਪਰਮ ਸਤਿਕਾਰਯੋਗ ਗੁਰੂ ਪਿਆਰੀ ਗੁਰੂ ਸਵਾਰੀ ਗੁਰੂ ਖਾਲਸਾ ਸਾਧ ਸੰਗਤ ਜੀ, ਜਿੱਥੇ ਆਪ ਜੀ ਅੱਜ ਧੰਨ ਧੰਨ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਰਾੜਾ ਸਾਹਿਬ ਵਾਲੇ ਉਹਨਾਂ ਮਹਾਂਪੁਰਖਾਂ ਦੀ ਸਾਲਾਨਾ ਬਰਸੀ ਦੇ ਸੰਬੰਧ ਵਿੱਚ ਸਾਰੇ ਬੁਲਾਰਿਆਂ ਪਾਸੋਂ ਆਪ ਜੀ ਨੇ ਸਰਵਣ ਕੀਤਾ ਕਿ ਅੱਧੀ ਸਦੀ ਸੰਤ ਮਹਾਰਾਜ ਨੂੰ ਸਰੀਰ ਕਰਕੇ ਗਿਆਂ ਨੂੰ ਹੋ ਚੁੱਕੀ ਹੈ। ਕੋਈ ਕਰਮਾਂ ਦਾ ਸੰਜੋਗ ਹੁੰਦਾ, ਸਤਿਪੁਰਸ਼ਾਂ ਨਾਲ ਮਿਲਾਪ ਹੁੰਦਾ ਜਦੋਂ, ਤੇ ਸੰਤ ਬਾਬਾ ਬਲਜਿੰਦਰ ਸਿੰਘ ਜੀ ਮਹਾਂਪੁਰਖ ਜਿਨ੍ਹਾਂ ਨੇ ਬਹੁਤ ਲੰਮੇ ਸਮੇਂ ਤੋਂ ਇਸ ਗੱਲ ਤੇ ਤਿਆਰੀਆਂ ਖਿੱਚ ਰੱਖੀਆਂ ਸੀ ਕਿ ਅੱਧੀ ਸਦੀ ਪੰਜਾਹਵੀਂ ਵਰਸੀ ਸੰਤ ਮਹਾਰਾਜ ਦੀ ਆਵੇਗੀ, ਬੜੇ ਉੱਚੇ ਪੱਧਰ ਤੇ ਜੋ ਵੀ ਯਤਨ ਹੋਣਗੇ ਕੀਤੇ ਜਾਣਗੇ। ਪਰ ਇਹ ਗੱਲ ਸੱਚ ਹੈ, ਸਤਿਪੁਰਸ਼ਾਂ ਨੂੰ ਕੁਛ ਭੁੱਲਿਆ ਵੀ ਨਹੀਂ ਹੋਇਆ ਕਰਦਾ। ਜਿਵੇਂ ਵੱਡੇ ਮਹਾਰਾਜੀਆਂ ਨੇ ਆਪਣੇ ਸਰੀਰ ਦੇ ਪਰਿਤਿਆਗ ਕਰਨ ਤੋਂ ਪਹਿਲਾਂ ਇੱਥੋਂ ਜਾਣ ਲੱਗਿਆਂ ਵੀ ਅਨੇਕਾਂ ਰਮਜ਼ਾਂ ਮਾਰਨੀਆਂ ਕੀਤੀਆਂ, ਫਿਰ ਦਬਲਾਣ ਸੰਤ ਮਹਾਰਾਜ ਦੀ ਕੁਰਸੀ ਲੱਗੀ, ਉੱਥੇ ਬੇਅੰਤ ਮਹਾਰਾਜ ਨੇ ਰਮਜ਼ਾਂ ਮਾਰਨੀਆਂ ਕੀਤੀਆਂ। ਫਿਰ ਜਦੋਂ ਇੰਗਲੈਂਡ ਦੀ ਧਰਤੀ ਤੇ ਗਏ, ਦਿੱਲੀ ਮਹਾਂਪੁਰਖਾਂ ਨੇ ਦੀਵਾਨ ਸਜਾਉਣਾ ਕੀਤਾ, ਉੱਥੇ ਬੇਅੰਤ ਰਮਜ਼ਾਂ ਮਾਰਨੀਆਂ ਕੀਤੀਆਂ। ਫਿਰ ਇੰਗਲੈਂਡ ਵੀ ਹਰੇਕ ਦੀਵਾਨ ਵਿੱਚ ਸੰਤ ਮਹਾਰਾਜੀਆਂ ਨੇ ਜਾਂ ਕੁਰਸੀ ਲੱਗਣੀ, ਉੱਥੇ ਵੀ ਸੰਤ ਮਹਾਰਾਜੀਆਂ ਨੇ ਐਸੀਆਂ ਰਮਜ਼ਾਂ ਮਾਰਨੀਆਂ, ਫਾਨੀ ਸੰਸਾਰ ਹੈ, ਇਹ ਸਰੀਰ ਰੂਪੀ ਚੋਲਾ ਪੁਰਾਣਾ ਹੋ ਗਿਆ। ਤੇ ਇਸੇ ਤਰ੍ਹਾਂ ਸਾਧ ਸੰਗਤ ਜੀ, ਸਤਿਪੁਰਸ਼ਾਂ ਨੂੰ ਕੁਛ ਭੁੱਲਿਆ ਨਹੀਂ ਕਰਦਾ। ਮਹਾਂਪੁਰਖਾਂ ਨੂੰ ਸਭ ਕੁਛ ਪਤਾ ਹੁੰਦਾ ਹੈ। ਤਕਰੀਬਨ ਤਿੰਨ ਚਾਰ ਦੀਵਾਨ ਆਪਾਂ ਰਾਤ ਦੇ ਮਹਾਂਪੁਰਖਾਂ ਨੇ ਸਰਵਣ ਕੀਤੇ, ਇੱਕੀ ਤਰੀਕ ਤੋਂ ਲੈ ਕਰਕੇ ਲਗਭਗ ਛੱਬੀ ਸਤਾਈ ਘੰਟੇ ਹੋ ਚੁੱਕੇ ਨੇ ਮਹਾਂਪੁਰਖ ਇਸ ਸਟੇਜ ਤੇ ਪਹਿਲਾਂ ਕੀਰਤਨ ਕਰ ਰਹੇ ਸਨ।
ਤੇ ਸੰਤ ਬਾਬਾ ਬਲਜਿੰਦਰ ਸਿੰਘ ਜੀ ਮਹਾਂਪੁਰਖਾਂ ਨੇ ਫਿਰ ਉਹ ਕਈ ਵਾਰ ਐਸੇ ਬਚਨ ਸਾਡੀ ਸਮਝ ਤੋਂ ਪਰੇ ਹੁੰਦੇ ਨੇ, ਮਹਾਂਪੁਰਖ ਰਮਜ ਮਾਰ ਦਿਆ ਕਰਦੇ ਨੇ, ਪਰ ਅਸੀਂ ਬੇਸਮਝ ਉਸ ਨੂੰ ਸਮਝ ਨਹੀਂ ਕਰਦੇ। ਵੀ ਇਸ ਵਾਰ ਜੋ ਸੰਤ ਮਹਾਰਾਜ ਦੀ ਬਰਸੀ ਮਨਾਈ ਜਾਣੀ ਹੈ, ਇਹਦੇ ਵਿੱਚ ਕੁਝ ਵਿਸ਼ੇਸ਼ ਉਪਰਾਲੇ, ਜਿਵੇਂ ਵੱਡੇ ਮਹਾਰਾਜ ਦੇ ਵੀਡੀਓ ਕੈਸਟਾਂ ਕਹਿੰਦੇ ਬਚਨ ਕਰਦੇ ਸੀ ਸੰਤ ਮਹਾਰਾਜ, ਸੰਤ ਬਾਬਾ ਬਲਜਿੰਦਰ ਸਿੰਘ ਜੀ ਵੀ ਇਹੋ ਜਿਹੇ ਉਪਰਾਲੇ ਕਰਨੇ ਚਾਹੀਦੇ ਨੇ ਜਿਨ੍ਹਾਂ ਕਰਕੇ ਸਦੀਵ ਕਾਲ ਕਿਸੇ ਨੂੰ ਯਾਦ ਕੀਤਾ ਜਾਵੇ ਜਾਂ ਯਾਦਾਂ ਬਣ ਕੇ ਰਹਿ ਜਾਣ। ਇਹ ਬਚਨ ਮਹਾਂਪੁਰਖ ਕੱਲ੍ਹ ਵਾਲੇ ਦੀਵਾਨ 'ਚ ਕਰ ਰਹੇ ਸਨ, ਪਰ ਸਾਧ ਸੰਗਤ ਇਹ ਨਹੀਂ ਸੀ ਪਤਾ ਉਹਨਾਂ ਨੇ ਆਪ ਹੀ ਇਹ ਭਾਣਾ ਵਰਤਾ ਦੇਣਾ। ਸੋ ਆਓ, ਤੂੰ ਚੋ ਸਜਣ ਮੈਂਡਿਆ ਦੇਈ ਸਿਸੋ ਤਾਰ, ਨੈਣ ਮਹੰਜੇ ਤਰਸਦੇ ਕਦ ਪੱਸੀ ਦੀਦਾਰ। ਸਮਰੱਥਾ ਨਹੀਂ, ਗੁਰੂ ਕਿਰਪਾ ਕਰੇ। ਜਿੱਥੇ ਅੱਜ ਪੁਰਾਣੇ ਸੰਗੀ ਸੰਤ ਮਹਾਰਾਜ ਦੇ, ਜਿਨ੍ਹਾਂ ਨੇ ਤੋਂ ਪੰਜਾਹ ਪਚਵੰਜਾ ਸਾਲ ਪਹਿਲਾਂ ਦਰਸ਼ਨ ਕੀਤੇ ਸੀ, ਉਹ ਦੱਸਦੇ ਨੇ ਉਹਨਾਂ ਦਾ ਨੂਰੀ ਮੁਖੜਾ ਸੰਤ ਮਹਾਰਾਜ ਦਾ। ਫਿਰ ਉਹਨਾਂ ਦੀ ਸੰਗਤ ਕਰਨ ਵਾਲੇ ਅੱਗੇ ਛੋਟੇ ਸੰਤ ਜੀ ਮਹਾਰਾਜ, ਉਹਨਾਂ ਦੀ ਸੰਗਤ ਕਰਨ ਵਾਲੇ ਉਹ ਵੀ ਉਹਨਾਂ ਨੂੰ ਵਿਰਾਗ ਵਿੱਚ ਆ ਕੇ ਚੇਤੇ ਕਰਦੇ ਨੇ। ਪਰ ਸਾਡੀ ਉਮਰ ਥੋੜ੍ਹੀ ਹੋਣ ਕਰਕੇ ਉਹਨਾਂ ਦੇ ਦਰਸ਼ਨ ਤਾਂ ਭਾਵੇਂ ਨਹੀਂ ਕਰ ਸਕੇ, ਪਰ ਸੰਤ ਬਾਬਾ ਤੇਜਾ ਸਿੰਘ ਜੀ ਮਹਾਰਾਜ ਜਾਂ ਸੰਤ ਬਾਬਾ ਸੁਖਦੇਵ ਸਿੰਘ ਜੀ ਮਹਾਂਪੁਰਖ ਲਾਹੌਰਾਂ ਸਾਹਿਬ ਵਾਲੇ, ਸੰਤ ਬਾਬਾ ਬਲਵੰਤ ਸਿੰਘ ਜੀ ਮਹਾਂਪੁਰਖ, ਮੈਨੂੰ ਗੱਲ ਯਾਦ ਆਈ ਉਹਨਾਂ ਦੀ। ਸ਼੍ਰੀਮਾਨ ਜੀ ਮਹਾਰਾਜ ਬਾਬਾ ਬਲਵੰਤ ਸਿੰਘ ਜੀ ਬਚਨ ਕਰਦੇ ਸੀ, ਕਹਿੰਦੇ ਭਾਈ ਅਸੀਂ ਤਾਂ ਉਸ ਦਿਨ ਜਾਵਾਂਗੇ ਜਿਹੜੇ ਦਿਨ ਲੋਕ ਵੱਡਿਆਂ ਨੂੰ ਯਾਦ ਕਰਦੇ ਨੇ ਨਾ, ਤੇ ਨਾਲ ਸਾਨੂੰ ਵੀ ਯਾਦ ਕਰਿਆ ਕਰਨਗੇ। ਵੀ ਸੰਤ ਬਾਬਾ ਅਤਰ ਸਿੰਘ ਮਹਾਰਾਜ ਜੀ ਰੇਰੂ ਸਾਲੇ ਮਹਾਂਪੁਰਖਾਂ ਦੇ ਜਦੋਂ ਸਾਲਾਨਾ ਬਰਸੀ ਦਾ ਸਮਾਗਮ ਆਉਂਦਾ ਹੈ, ਉਸੇ ਦਿਨ ਸੰਤ ਬਾਬਾ ਬਲਵੰਤ ਸਿੰਘ ਮਹਾਂਪੁਰਖਾਂ ਨੇ ਵੀ ਸਰੀਰ ਦਾ ਪਰਿਤਿਆਗ ਕੀਤਾ ਸੀ। ਇਹ ਸਾਧ ਸੰਗਤ ਜੀ ਇੱਕ ਸੰਤ ਬਾਬਾ ਬਲਜਿੰਦਰ ਸਿੰਘ ਜੀ ਮਹਾਂਪੁਰਖ, ਉਹੀ ਸਾਨੂੰ ਜਿਵੇਂ ਸ਼੍ਰੀਮਾਨ ਮਹਾਰਾਜ ਜੀ ਬਚਨ ਕਰਦੇ ਹੁੰਦੇ ਸੀ ਵੀ ਵੱਡਿਆਂ ਨੂੰ ਯਾਦ ਕਰੋਗੇ ਤੇ ਸਾਨੂੰ ਵੀ ਯਾਦ ਕਰੋਗੇ। ਸੋ ਸਾਧ ਸੰਗਤ ਜੀ ਭਾਵੇਂ ਉਹ ਘਾਟਾ ਸਾਡੀ ਸੰਪਰਦਾ ਕੀ ਤੇ ਸਾਧ ਸੰਗਤ ਸਿੱਖ ਜਗਤ ਨੂੰ ਬਹੁਤ ਵੱਡਾ ਘਾਟਾ ਪਿਆ ਮਹਾਂਪੁਰਖਾਂ ਦਾ। ਆਓ ਸਤਿਗੁਰੂ ਜੀ ਕਿਰਪਾ ਕਰਨ, ਜਿਹੜੇ ਨੈਣਾਂ ਨੇ ਅੱਖਾਂ ਨੇ ਦਰਸ਼ਨ ਸੰਤ ਮਹਾਰਾਜ ਸੰਤ ਬਾਬਾ ਈਸਰ ਸਿੰਘ ਮਹਾਰਾਜ ਦੇ ਕੀਤੇ, ਉਹ ਵੀ ਅੱਜ ਤੱਕ ਤੱਕ ਦਰਸ਼ਨ ਮਹਾਂਪੁਰਖਾਂ ਦੇ ਸਰੂਪ ਫੋਟੋਆਂ ਜਾਂ ਵੀਡੀਓ ਤੇ ਦੇਖ ਕੇ ਅੱਜ ਚੇਤਾ ਆਉਂਦਾ ਇਹਨਾਂ ਨੂੰ, ਯਾਦ ਆਉਂਦਾ ਹੈ। ਸੰਤ ਬਾਬਾ ਕਿਸ਼ਨ ਸਿੰਘ ਜੀ ਮਹਾਂਪੁਰਖ ਉਹਨਾਂ ਦੇ ਦਰਸ਼ਨ ਕਰਨ ਵਾਲੇ ਸੰਤ ਬਾਬਾ ਤੇਜਾ ਸਿੰਘ ਜੀ ਤੇ ਸਾਧ ਸੰਗਤ ਜੀ ਅੱਜ ਤੋਂ ਬਾਅਦ ਸਾਨੂੰ ਉਹਨਾਂ ਦੇ ਥੋੜ੍ਹੇ ਸਮੇਂ ਤੋਂ ਦੋ ਦਿਨਾਂ ਤੋਂ ਬਾਅਦ ਸਾਨੂੰ ਉਹਨਾਂ ਦੇ ਸਰੀਰਕ ਦਰਸ਼ਨ ਸੰਤ ਬਾਬਾ ਬਲਜਿੰਦਰ ਸਿੰਘ ਮਹਾਂਪੁਰਖਾਂ ਦੇ ਨਹੀਂ ਹੋਣੇ, ਫਿਰ ਤਾਂ ਇਹੀ ਮਨ ਵਿੱਚ ਲਾਲਸਾ ਹੀ ਰਹਿ ਜਾਵੇਗੀ। ਤੇ ਮਹਾਂਪੁਰਖੋ, ਜਿਨ੍ਹਾਂ ਨੈਣਾਂ ਨੇ ਦੀਦਾਰ ਤੇਰੇ ਕੀਤੇ, ਉਹੀ ਅੱਜ ਤਰਸਦੇ। ਜਿਨ੍ਹਾਂ ਨੈਣਾਂ ਨੇ ਦੀਦਾਰ ਤੇਰੇ ਕੀਤੇ ਨੇ, ਉਹੀ ਅੱਜ ਤਰਸਦੇ।